ਚਲੋ ਇੱਧਰ ਆ ਜੀ ਬੈਠ ਜਾਓ ਬੈਠ ਜਾਓ ਜੀ ਚਲੋ ਪਹਿਲਾਂ ਉਧਰ ਜਾਂਦੇ ਆ ਆ ਕਰਕੇ ਵਾਹਲਾ ਕਰ ਲੈਣਾ ਜਦੋਂ ਆਓ ਜੀ ਆਓ ਬੇਟਾ ਤੁਸੀਂ ਇੱਧਰ ਆਓ ਆਜੋ ਮਤ ਆਏ ਤੁਸੀਂ ਆਜੋ ਇੱਕ ਕੁੜੀਆਂ ਤੋਂ ਇੱਕ ਜਗ੍ਹਾ ਤੋਂ ਵੇਚੀਆ ਠੀਕ ਹੈ ਜੀ ਤੁਹਾਨੂੰ ਤੁਸੀਂ ਰੁਕੀਆ ਸੋਚ ਤੂੰ ਰੁਕ ਜਾ ਪੁੱਤ ਲੰਘ ਜਾ ਲੰਘ ਜਾ ਆਓ ਹੱਲਪ ਕਰਦੇ ਆਓ ਬੇਟਾ ਹੜੋਗੇ ਜੀ ਹੱਲੋ ਚੜਰੀਏ ਨੇ ਹੱਲੋ ਬੰਨ ਲੋ ਲਾਓ ਲਾਓ ਚਲੋ ਜੀ ਪੈਰੀਕ

ਤਰਸ ਨੂੰ ਕਮਰੇ ਦੇ ਦਿੱਤੇ ਸੀ ਫੜਾਂਗੇ ਜਿੱਥੇ ਕਿ ਕਿ ਲੱਗੇ ਜਾਊ ਉੱਥੇ ਤੋਂ ਆਈ ਵਿੱਚ ਲਿਖਣੋ ਕੀ ਹੁੰਦਾ ਆ ਜੋ ਬੱਚੇ ਆਜੋ ਬੱਚੇ ਬੱਚਿਆਂ ਨੂੰ ਬੁਲਾ ਦਿਓ ਜੀ ਕੁੜੀਆਂ ਨੂੰ ਲੜਕੀਆਂ ਨੂੰ ਬੁਲਾ ਦਿਓ ਆ ਗਈ ਆ ਗਈ ਭਾਈ ਜੀ ਇੱਥੇ ਹੀ ਫੜਾ ਦੂੰ ਮੈਂ ਫਾਲੂਨ ਆਗੇ ਆਗੇ ਆ ਬੱਚੇ ਆਜੋ ਨੀ ਚੋਦੜ ਪੜੀ ਨਾ ਹਾਰ ਭਾਈ ਜਾ ਆਜੋ ਆਜੋ ਪਕੜ ਕੇ ਤਾਰੋ ਲੈ ਮੈਨੂੰ ਫੜਾ ਦੇ ਪਰ ਆ ਜਾ ਪੁੱਤ ਆ ਜਾ ਆ ਜਾ ਆਜੋ ਬੱਚੇ ਹਾਰ ਪਾ ਲੈ ਹਾਰ ਪਾ ਲੈ ਆਜਾ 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 ਆ ਜਾਣੋ ਹੋ ਲੋੜ ਹੈ ਇਹਨ ਮਾਰਿਆਂ ਦੇ ਮਾਨਤਾਆਂ ਦੇ ਤੰਦੋ ਪੈਣੇ ਸਕੇ ਬਣਾਏ ਜੀ ਆਪ ਜੀ ਆਜ ਆਜ ਨਾ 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 ਹੋਣ ਦੇ ਵਾਕ ਤੇ ਸੋਨੇ ਚੰਨ ਦੇ ਦਰਸ਼ਕਾਂ ਦੇ ਜਿਹੜੇ ਵੱਲੋਂ ਕੋਲ ਦੇ ਕੇ ਆਪਣੇ ਸਪੀਨ ਦਾ ਮਾਦਿਆਂ ਦਾ ਨਾਮ ਉਸ ਤੋਂ ਸਭ ਤੋਂ ਘੱਟ ਰੋੜਾ ਦੇਗਾ ਜਿਹੜਾ ਕਿ ਨਾਤ ਵਾਸਤੇ ਇੱਕ ਅਕਲ ਦੀਆਂ ਆਂਗਿਆ ਬਖਸ਼ੀਆਂ ਸੰਸਾਣ ਲੋ ਜੀ ਪੀਆਰ ਯੋਜਨਾ ਲਗਨ ਦਾ ਨਾਮ ਤੇ ਪੰਡਾ ਨਾਰਿਕਾ ਵਿਚਾਰ ਦੀ ਕਰਨਾ ਹੋਰ ਤੇ ਪੰਜ ਤੋਂ ਵਾਈਕ ਨੂੰ ਜਿੰਨਾਂ ਦਾ ਤਾਲਾ ਵਰਤ ਦਿੱਤੀ ਤੇ ਬਟਾ ਤੁਸੀਂ ਸਾਈਡ ਤੇ ਆਈਏ ਬਟਾ ਸਾਈਡ ਤੇ ਹੋ ਜਾ ਬਟਾ ਸਾਡੇ ਕੋਲ ਤੁਸੀਂ ਰੱਖੋ ਜੀ ਸੋ ਨਿਹਾਲ Via, luogo facciano. ਤਰਾਜੇ ਇਹਦੇ ਪ੍ਰਾਇਮਰੀ ਦੇ ਕਮਰੇ ਦਾ ਵਿਦਿਆਰਥੀ ਇਨੀ ਪੱਤਨੇ ਰੱਖਣਾ ਹੈ ਕਮਰੇ ਦਾ ਕੀ ਕਰਾਂ ਦੇਖੋ ਪਿਛਲੇ ਸਾਢੇ ਤਿੰਨ ਸਾਲਾਂ ਤੋਂ ਪੰਜਾਬ ਦੇ ਵਿੱਚ ਸਿਹਤ ਔਰ ਸਿੱਖਿਆ ਕ੍ਰਾਂਤੀ ਜਿਹੜੀ ਉਹ ਚੱਲ ਰਹੀ ਹੈ ਕਿਉਂਕਿ ਅਸੀਂ ਮੰਨ ਕੇ ਚੱਲਦੇ ਹਾਂ ਕਿ ਸਿੱਖਿਆ ਦੇ ਮਾਧਿਅਮ ਦੇ ਜ਼ਰੀਏ ਹੀ ਬੱਚੇ ਸਭ ਤੋਂ ਵੱਡਾ ਐਸੈਟ ਹੁੰਦੇ ਨੇ ਤੇ ਇਹੀ ਬੱਚੇ ਅੱਗੇ ਜਾ ਕੇ ਸਮਾਜ ਪੰਜਾਬ ਤੇ ਦੇਸ਼ ਦਾ ਭੂਇਖ ਰੋਸ਼ਨ ਜਿਹੜਾ ਉਹ ਕਰ ਸਕਦੇ ਨੇ ਸੋ ਇਹਨਾਂ ਦੀ ਸਟੱਡੀਜ਼ ਨੂੰ ਫੈਸਿਲਿਟੇਟ ਕਰਨ ਦੇ ਲਈ ਸਿੱਖਿਆ ਕ੍ਰਾਂਤੀ ਦੇ ਪਿੱਛੇ ਜੇ ਸਰਕਾਰ ਵੱਲੋਂ ਚਲਾਈ ਗਈ ਹੈ ਬਹੁਤ ਲੋਕਾਂ ਦਾ ਸਹਿਯੋਗ ਮਿਲਿਆ ਤੇ ਅੱਜ ਉਸੇ ਮਕਸਦ ਦੇ ਨਾਲ ਸੁਨਾਮ ਹਲਕੇ ਦੇ ਵਿੱਚ तकरीबन ਪੌਣੇ 2 ਕਰੋੜ ਦੀ ਲਾਗਤ ਦੇ ਨਾਲ 5 ਸਕੂਲਾਂ ਦੇ ਵਿੱਚ ਜੋ ਚਾਹੇ ਰੂਮਸ ਬਣਨੇ ਨੇ ਕਲਾਸਰੂਮਸ ਬਣਨੇ ਨੇ ਸਾਇੰਸ ਲੈਬਸ ਬਣਨੀਆਂ ਨੇ ਕੰਪਿਊਟਰ ਲੈਬਸ ਬਣਨੀਆਂ ਨੇ ਉਹਦਾ ਕੰਮ ਹੈ ਜਿਹੜਾ ਉਹ ਸ਼ੁਰੂ ਹੋਣ ਜਾ ਰਿਹਾ ਹੈ ਔਰ ਸਾਡੇ ਸੁਨਾਮ ਸਕੂਲ ਦੇ ਵਿੱਚ 4 ਕਮਰੇ 73 ਲੱਖ ਰੁਪਏ ਦੀ ਲਾਗਤ ਦੇ ਨਾਲ ਉਹਦਾ ਫਾਊਂਡੇਸ਼ਨ ਸਟੋਨ ਹੈ ਜਿਹੜਾ ਉਹ ਬੱਚਿਆਂ ਦੇ ਹੱਥੋਂ ਰਖਾਇਆ ਗਿਆ ਕਿਉਂਕਿ ਬੱਚਿਆਂ ਰੱਬ ਦਾ ਰੂਪ ਹੁੰਦੀ ਆ ਨੇ ਤੇ ਮੈਂ ਸਮਝਦਾ ਕਿ ਇਸ ਇਨੀਸ਼ੀਏਟਿਵ ਦੇ ਨਾਲ ਬੱਚਿਆਂ ਨੂੰ ਹੋਰ ਪੜ੍ਹਨ ਦੇ ਵਿੱਚ ਔਰ ਸਾਰੇ ਟੀਚਰਜ਼ ਨੂੰ ਜਿਹੜੇ ਕਿ ਸੋਸਾਇਟੀ ਦੇ ਸਮਾਜ ਦੇ ਪੁੱਖ ਨਿਰਮਾਤਾ ਨੇ ਉਹਨਾਂ ਨੂੰ ਫੈਸਿਲਿਟੇਟ ਹੈ ਜਿਹੜਾ ਉਹ ਕਰਨ ਦੇ ਇੱਕ ਛੋਟਾ ਜਿਹਾ ਪ੍ਰਾਲਾ ਹੈ ਜੀ ਵੈਲਕਮ ਜੀ ਕੋਈ ਹੋਰ ਲੋਕੋ ਜਲਪੈ ਜੀ ਕੋ ਹਾਂਜੀ ਹਾਂਜੀ ਚੱਲ ਬੱਚੋ ਠੀਕ ਹੋ ਉਹਨਾਂ ਬੱਚੇ ਇਹੋ ਕਿਹੜੀ ਕਲਾਸ ਚੋਂ 5ਵੀਂ ਚ ਸਾਰੇ 5ਵੀਂ ਵਾਲੇ ਹੋ ਹਾਂਜੀ ਕਿਹੜੀ ਚੋਂ 5ਵੀਂ ਚ ਚਲੋ ਵੈਰੀ ਗੁੱਡ ਮਨ ਲੱਗਦਾ ਸਕੂਲ ਦੇ ਵਿੱਚ ਪੂਰਾ ਮਨ ਲੱਗਦਾ ਪੜ੍ਹਦੇ ਵੀ ਹੋ ਕਿ ਨਹੀਂ ਕਿੱਲੇ ਸ਼ਰਾਰਤਾਂ ਕਰਕੇ ਤੈਨੂੰ ਮੜ ਜਾਂਦੇ ਹਾਂ ਕੀ ਨਾ ਬੋਤ ਹਾਂ ਕੀ ਹਰ ਜਿਹਾ ਹਰ ਜਿਹਾ ਵੈਰੀ ਗੁੱਡ ਵਿਦਿਆ ਦੇ ਇਸ ਪਵਿੱਤਰ ਮੁਕੱਦਸ ਮੰਦਰ ਪ੍ਰਾਇਮਰੀ ਸਕੂਲ ਦੇ ਵਿੱਚ ਅੱਜ ਸਾਰੇ ਪਿਆਰੇ ਜੇ ਸ਼ਰਾਰਤੀ ਜੇ ਨੰਨੇ-ਮੁੰਨੇ ਬੱਚੇ ਜਿਨ੍ਹਾਂ ਨੂੰ ਮਿਲਦੇ ਨਹੀਂ ਆਇਆ ਔਰ ਸਟੇਜ ਉੱਤੇ ਸੋ ਸ਼ੋਭੇਤਾ ਸਾਰੇ ਡਿਪਟੀ ਡੀਓ ਮੈਡਮ ਰਵਿੰਦਰ ਕੌਰ ਜੀ ਪ੍ਰਿੰਸੀਪਲ ਸਾਹ ਲਖਵੀਰ ਸਿੰਘ ਜੀ ਸਾਰੇ ਦੇ ਸਾਰੇ ਸਾਡੇ ਸਾਥੀ ਮੇਰੇ ਵੀਰ ਮੁਕੇਸ਼ ਜੀ, ਰਾਮ ਜੀ ਸਾਰੇ ਸਤਿਕਾਰਯੋਗ ਜਵਲੰਟੀ ਸਾਰੇ ਸਤਿਕਾਰਯੋਗ ਸਾਥੀ ਜੈਨ ਸਾਹਿਬ ਸਾਰੇ ਸਤਕਾਰਯੋਗ ਸਾਥੀ ਸਾਰੇ ਸਭ ਤੋਂ ਇੰਪੋਰਟੈਂਟ ਸਾਰੇ ਟੀਚਰਸ ਜਿਹੜੇ ਕਿ ਇਹਨਾਂ ਬੱਚਿਆਂ ਦਾ ਭਵਿੱਖ ਦਾ ਨਿਰਮਾਣ ਕਰ ਰਹੇ ਨੇ ਸਾਰੇ ਸਤਕਾਰਯੋਗ ਸਾਥੀਓ ਗੁਰੂ ਕੀ ਫਤਿਹ ਕਰੋ ਪ੍ਰਵਾਨ ਬਲੋ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਸਾਰੇ ਸਾਥੀਆਂ ਨੂੰ ਸਤਿ ਸ਼੍ਰੀ ਅਕਾਲ ਨਮਸਕਾਰ ਮੈਂ ਸਮਝਦਾ ਕਿ ਉਹੀ ਮੁਲਕ ਉਹੀ ਸਮਾਜ ਦੁਨੀਆ ਦੇ ਉੱਪਰ ਰਾਜ ਕਰਦੇ ਨੇ ਜਿਹੜੇ ਕਿ ਆਪਣੇ ਬੱਚਿਆਂ ਦੇ ਵਿੱਚ ਆਪਣੀਆਂ ਫਿਊਚਰ ਜਨਰੇਸ਼ਨ ਦੇ ਵਿੱਚ ਸਭ ਤੋਂ ਵੱਧ ਇਨਵੈਸਟ ਕਰਦੇ ਨੇ ਇਨਵੈਸਟ ਸਿਰਫ ਔਰ ਸਿਰਫ ਪੈਸਿਆਂ ਦੇ ਰੂਪ ਦੇ ਵਿੱਚ ਨਹੀਂ ਸਭ ਤੋਂ ਵੱਧ ਸਮਾਂ ਦੇਣ ਦੇ ਰੂਪ ਦੇ ਵਿੱਚ ਸਭ ਤੋਂ ਵੱਧ ਉਹਨਾਂ ਨੂੰ ਚੰਗੀ ਦਿਸ਼ਾ ਦੇਣ ਦੇ ਰੂਪ ਦੇ ਵਿੱਚ ਸਭ ਤੋਂ ਵੱਧ ਉਹਨਾਂ ਦੇ ਉੱਪਰ ਮਿਹਨਤ ਕਰਨ ਦੇ ਰੂਪ ਦੇ ਵਿੱਚ ਜਿਹੜੀਆਂ ਇਹ ਇਨਵੈਸਟਮੈਂਟਸ ਬੱਚੇ ਦੇ ਵਿੱਚ ਹੁੰਦੀਆਂ ਨੇ ਉਹੀ ਇਨਵੈਸਟਮੈਂਟਸ ਨੇ ਜਿਹੜੀਆਂ ਅੱਗੇ ਜਾ ਕੇ ਬੱਚਿਆਂ ਨੂੰ ਉਸ ਸਮਾਜ ਦਾ ਜਾਂ ਉਸ ਰਾਜ ਦਾ ਜਾਂ ਉਸ ਦੇਸ਼ ਦਾ ਐਸੈਟ ਹੈ ਜਿਹੜਾ ਸਭ ਤੋਂ ਵੱਡਾ ਸਰਮਾਇਆ ਹੈ ਉਹ ਬਣਾਉਂਦੇ ਨੇ ਤੇ ਉਹੀ ਮੋਲ ਕੱਜ ਦੁਨੀਆ ਦੇ ਉੱਪਰ ਰਾਜ ਜਿਹੜਾ ਉਹ ਕਰ ਰਹੇ ਨੇ ਪ੍ਰਮਾਤਮਾ ਨੇ ਹਰ ਬੱਚੇ ਨੂੰ ਇੱਕ ਕੋਈ ਨਾ ਕੋਈ ਦਾਤ ਦੇ ਕੇ ਭੇਜਿਆ ਕੋਈ ਨਾ ਕੋਈ ਹੁਨਰ ਦੇ ਕੇ ਭੇਜਿਆ ਕੋਈ ਨਾ ਕੋਈ ਗੁਣ ਦੇ ਕੇ ਭੇਜਿਆ ਉਹਨਾਂ ਨੂੰ ਪਛਾਨਣ ਦਾ ਕੰਮ ਉਹਨਾਂ ਨੂੰ ਤਰਾਸ਼ਣ ਦਾ ਕੰਮ ਤੇ ਉਹਨਾਂ ਦੀ ਚਮਕ ਬਣਾਉਣ ਦਾ ਕੰਮ ਹੈ ਜਿਹੜਾ ਉਹ ਟੀਚਰਸ ਦਾ ਤੇ ਮਾਪਿਆਂ ਦਾ ਹੁੰਦਾ ਹੈ ਔਰ ਇਹ ਉਹਦੀ ਪੋਸੀਬਲ ਹੈ ਜਦ ਇੱਕ ਚੰਗਾ ਮਾਹੌਲ ਚੰਗਾ ਐਟਮੋਸਫੀਅਰ ਬੱਚਿਆਂ ਨੂੰ ਮਿਲ ਸਕੇ ਇਹ ਕੋਈ ਅੱਜ ਫਰਕ ਨਹੀਂ ਹੈਗਾ ਕਿ ਸਰਕਾਰੀ ਸਕੂਲ ਦੇ ਬੱਚੇ ਜਾਂ ਪ੍ਰਾਈਵੇਟ ਸਕੂਲ ਦੇ ਬੱਚੇ ਹਾਂ ਠੀਕ ਹੈ ਉਹਨਾਂ ਕੋਲੇ ਪ੍ਰਾਈਵੇਟ ਸਕੂਲ ਕੋਲੇ ਇਨਫਰਾਸਟ੍ਰਕਚਰ ਬੈਟਰ ਹੋ ਸਕਦਾ ਹੈ ਪਰ ਇਹ ਕੋਈ ਜ਼ਰੂਰੀ ਨਹੀਂ ਹੈ ਕਿ ਸਰਕਾਰੀ ਸਕੂਲਾਂ ਦੇ ਬੱਚਿਆਂ ਦੇ ਵਿੱਚ ਕਿਸੇ ਤਰੀਕੇ ਦਾ ਟੈਲੈਂਟ ਜਾਂ ਕਾਬਲੀਅਤ ਘਟਾ ਹੈ ਨਾ ਇਹ ਕੋਈ ਜ਼ਰੂਰੀ ਨਹੀਂ ਹੈ ਹਾਂ 인ਫਰਾਸਟ੍ਰਕਚਰ ਦੇਣਾ ਉਹ ਸਰਕਾਰਾਂ ਦੀ ਜ਼ਿੰਮੇਵਾਰੀ ਹੁੰਦੀ ਹੈ ਤੇ ਉਸੇ ਮਕਸਦ ਨੂੰ ਮੁੱਖ ਰੱਖਦੇ ਹੋਏ ਪਿਛਲੇ ਸਾਢੇ 3 ਸਾਲਾਂ ਤੋਂ ਮਿਸ਼ਨ ਮੂਡ ਦੇ ਵਿੱਚ ਐਜੂਕੇਸ਼ਨ ਦੇ ਉੱਪਰ ਕੰਮ ਹੋ ਰਿਹਾ ਹੈ ਸਿੱਖਿਆ ਦੇ ਉੱਪਰ ਕੰਮ ਹੋ ਰਿਹਾ ਹੈ ਜਿਹਦੇ ਵਿੱਚ ਹੁਣ ਤੱਕ ਦੇ ਮੈਂ ਸਮਝਦਾ ਕਿ ਸਾਰੇ ਰਿਕਾਰਡ ਪਿਛਲੀਆਂ ਸਰਕਾਰਾਂ ਦੇ ਟੁੱਟ ਚੁੱਕੇ ਕਿ ਜਿੰਨਾ ਇਨਫਰਾਸਟ੍ਰਕਚਰ ਸਕੂਲਾਂ ਦੇ ਵਿੱਚ ਤਿਆਰ ਕੀਤਾ ਗਿਆ ਹੈ ਬਿਲਡਿੰਗਸ ਦੇ ਫਾਰਮ ਦੇ ਰੂਪ ਦੇ ਵਿੱਚ ਕਮਰੇ ਬਣਾਉਣ ਦੇ ਰੂਪ ਦੇ ਵਿੱਚ ਲੈਬਸ ਬਣਾਉਣ ਦੇ ਰੂਪ ਦੇ ਵਿੱਚ ਪਹਿਲੀ ਵਾਰੀ ਹੋਇਆ ਹੈ ਕਿ ਬੱਚਿਆਂ ਨੂੰ ਬਿਹਤਰ ਸਿੱਖਿਆ ਮਿਲ ਸਕੇ ਤੇ ਵਰਲਡ-ਓਵਰ ਕਿਹੋ ਜਿਹੀ ਪ੍ਰੈਕਟਿਸਿਜ਼ ਚੱਲਦੀਆਂ ਨੇ ਟੀਚਰਜ਼ ਨੂੰ ਵੀ ਬਾਹਰਲੇ ਮੁਲਕਾਂ ਦੀ ਟ੍ਰੇਨਿੰਗ ਲਈ ਭੇਜਿਆ ਗਿਆ ਔਰ ਉਹਦੇ ਰਿਜ਼ਲਟ ਨੇ ਜਿਹੜੇ ਉਹ ਵੀ ਅੱਜ ਨਜ਼ਰ ਆ ਰਹੇ ਨੇ ਜਦ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਬੱਚੇ ਨੇ ਜਿਹੜੇ ਉਹ ਪ੍ਰਾਈਵੇਟ ਸਕੂਲਾਂ ਨੂੰ ਅਲਵੇ ਦਾ ਕਹਿ ਕੇ ਸਰਕਾਰੀ ਸਕੂਲਾਂ ਦੇ ਵਿੱਚ ਦਾਖਲੇ ਨੇ ਜਿਹੜੇ ਉਹ ਲੈ ਰਹੇ ਨੇ ਔਰ ਮੈਂ ਤਾਂ ਨਿੱਜੀ ਤੌਰ ਤੇ ਐਜੂਕੇਸ਼ਨ ਦੇ ਲਈ ਸਮਰਪਿਤਾ ਸੋ ਅੱਜ ਮੈਨੂੰ ਪਿਛਲੇ ਸਮੇਂ ਦੇ ਵਿੱਚ ਪਤਾ ਲੱਗਿਆ ਸੀਗਾ ਕਿ ਇੱਥੇ ਕੁਝ ਇਨਫਰਾਸਟ੍ਰਕਚਰ ਕਿਉਂਕਿ ਮੇਨ ਵਿੰਗ ਦੇ ਵਿੱਚ ਤਾਂ ਕਾਫੀ ਵਾਰੀ ਆਇਆ ਤੇ ਉੱਥੇ ਕਾਫੀ ਕੰਮ ਹੈ ਜਿਹੜਾ ਉਹ ਹੋਇਆ ਵੀ ਔਰ ਹੋ ਵੀ ਰਿਹਾ ਪਰ ਇਸ ਵਿੰਗ ਦੇ ਵਿੱਚ ਦਾ ਪਤਾ ਲੱਗਿਆ ਸੀਗਾ ਕਿ ਇੱਧਰ ਕੁਝ ਰੂਮਸ ਦੀ ਜ਼ਰੂਰਤ ਹੈ ਤੇ ਅੱਜ ਜਿਹੜੇ ਸਪੈਸ਼ਲ ਬੱਚੇ ਨੇ ਪਰਮਾਤਮਾ ਦੇ ਸਪੈਸ਼ਲ ਕਿਡਸ ਨੇ ਵਿਦ ਵਿਦ ਸਮ ਡਿਸੇਬਿਲਟੀਜ਼ ਉਹਨਾਂ ਦਾ ਵੀ ਬਾਈ ਬੱਚੇ ਨੇ ਉਹਨਾਂ ਲਈ ਜਿਹੜੇ ਪ੍ਰਿੰਸੀਪਲ ਜਿਹੜੇ 4 ਰੂਮਸ ਨੇ ਉਹਨਾਂ ਵਿੱਚੋਂ ਇੱਕ ਹੈ ਜਿਹੜਾ ਸਭ ਤੋਂ ਪਹਿਲਾਂ ਜਿਹੜਾ ਤਿਆਰ ਹੋ ਜੇ ਉਹਨਾਂ ਬੱਚਿਆਂ ਨੂੰ ਡੈਡੀਕੇਟ ਕਰ ਦਿਓ ਠੀਕ ਹੈ ਜੀ ਔਰ ਇਸ ਤੋਂ ਇਲਾਵਾ ਇਸ ਤੋਂ ਇਲਾਵਾ ਹੋਰ ਵੀ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਮੇਰੇ ਆਉਣ ਦੀ ਵੇਟ ਨੀ ਕਰਨੀ ਤੁਸੀਂ ਇੱਥੇ ਠੀਕ ਆ ਸਰ ਕਿ ਮੇਰੇ ਆਉਣ ਦੀ ਗਹਿਣਾ ਨਹੀਂ ਸਰ ਠੀਕ ਹੈ ਇਹਨਾਂ ਬੱਚਿਆਂ ਲਈ ਬੱਚੇ ਸਾਰਿਆਂ ਦੇ ਸਾਂਝੇ ਹੁੰਦੇ ਨੇ ਰੱਬ ਦਾ ਰੂਪ ਨੇ ਇਹ ਜੀ ਜੀ ਇਹਨਾਂ ਨੂੰ ਇੱਕ ਸੂਈ ਤੋਂ ਲੈ ਕੇ ਜੀ ਜੀ ਵੱਡੀ ਤੋਂ ਵੱਡੀ ਬਿਲਡਿੰਗ ਤੱਕ ਜੋ ਚਾਹੀਦਾ ਤੁਸੀਂ ਸਿਰਫ ਮੈਨੂੰ ਜਾਂ ਮੇਰੇ ਦਫ਼ਤਰ ਨੂੰ ਸੁਨੇਹਾ ਲਵਾ ਦਿਓ ਅਸੀਂ ਆਪੇ ਪਹੁੰਚਦਾ ਕਰ ਦਾਂਗੇ ਤੁਹਾਡੇ ਕੋਲੇ ਸੋ ਇਹ ਤੁਹਾਨੂੰ ਤੁਸੀਂ ਬੇਫਿਕਰ ਹੋ ਜਾਓ ਮਿਹਰਬਾਨੀ ਤੁਸੀਂ ਸਿਰਫ ਔਰ ਸਿਰਫ ਬੱਚਿਆਂ ਦੀ ਵੈਲ ਬੀਇੰਗ ਤੇ ਬੰਦੇ ਬੱਚਿਆਂ ਦੀ ਪੜ੍ਹਾਈ ਤੇ ਬੱਚਿਆਂ ਦੀ ਪੜ੍ਹਾਈ ਤੇ ਬੱਚਿਆਂ ਦਾ ਭੋਖਾ ਪਟਾਉਣ ਤੇ ਬੱਚਿਆਂ ਨੂੰ ਸਾਰੀਆਂ ਸਹੂਲਤਾਂ ਦੇਣ ਦੇ ਤੁਸੀਂ ਸਿਰਫ ਉਹਤੇ ਫੋਕਸ ਕਰੋ ਬਾਕੀ ਕੰਮ ਜਿਹੜਾ ਤੁਸੀਂ ਉਹ ਸਾਡੇ ਤੇ ਛੱਡ ਦਿਓ ਅਸੀਂ ਸਾਡੇ ਸਾਰੀ ਸਰਕਾਰ ਦੀ ਸਾਡੀ ਜ਼ਿੰਮੇਵਾਰੀ ਬਣਦੀ ਹੈ ਸੋ ਤੁਸੀਂ ਬੇਫਿਕਰ ਹੋ ਜੋ ਸੋ ਇਹਨਾਂ ਸ਼ਬਦਾਂ ਦੇ ਨਾਲ ਸਾਰਿਆਂ ਦਾ ਤੁਹਾਡਾ ਦਿਲ ਦੀ ਗਹਿਰਾਈ ਚੋਂ ਬਹੁਤ ਬਹੁਤ ਧੰਨਵਾਦ ਤੇ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਬਹੁਤ ਬਹੁਤ ਧੰਨਵਾਦ ਜੀ ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਵੈਲਕਮ ਸਰ ਮਿਹਰਬਾਨੀ ਸਾਡੀ ਮਾਂ ਪਰ ਨਹੀਂ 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 ਆਓ ਜੀ ਆਓ ਪੰਜੇ ਆਓ ਜੀ ਆਓ ਜੀ ਮੈਮ ਲੋ ਜੀ